ਇੰਗਲੈਂਡ, ਨਿਊਜ਼ੀਲੈਂਡ, ਆਸਟ੍ਰੇਲੀਆ ਲੈ ਜਾਓ, ਸਭ ਤੋਂ ਘੱਟ ਰੇਟ ਬਾਹਰਲੇ ਦੇਸ਼ ਜੇ ਤੂੰ ਸਮਾਨ ਭੇਜਣਾ, ਆਹ ਨਿਸ਼ਾਨੀ ਹੈ ਮਲੇਰਕੋਟਲੇ ਚ ਨਾੜਗਰਾ ਟਰੈਕਟਰ ਦੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕੀ ਰੇਟ ਕਰਤੇ ਮੰਨ ਲਓ ਆਪਾਂ ਨੇ?
ਬਾਈ ਆਪਣੇ ਯੂਕੇ ਦੇ ਰੇਟ ਦਸ ਕਿਲੋ ਤੋਂ ਬਾਅਦ ਸਾਢੇ ਚਾਰ ਸੌ ਰੁਪਏ ਕਿਲੋ।
ਹਾਂ,
ਜੋ ਮਰਜ਼ੀ ਭੇਜ ਲਓ, ਖੋਆ, ਪੰਜੀਰੀ, ਅਚਾਰ, ਕੱਪੜੇ, ਭਾਂਡੇ, ਦੇਸੀ ਘਿਓ।
ਠੀਕ ਆ। ਆ ਪਿੰਨੀਆਂ ਦਾ ਗੇਅਰ ਅੜ ਜਾਂਦਾ, ਆਸਟ੍ਰੇਲੀਆ ਭੇਜਦਾ ਪੰਜੀਰੀ ਪੰਜੂਰੀ।
ਆਸਟ੍ਰੇਲੀਆ ਲੋਕ ਜਿਹੜਾ ਬੰਦਾ ਭੇਜਦਾ ਹਜ਼ਾਰ ਹਜ਼ਾਰ ਰੁਪਏ ਕਿਲੋ ਲੈ ਲੈਂਦਾ, ਜਿਹੜਾ ਬੰਦਾ ਪੰਜੀਰੀ ਤੇ ਅਚਾਰ ਭੇਜਦਾ।
ਹਾਂ ਹਾਂ,
ਅਸੀਂ ਆਸਟ੍ਰੇਲੀਆ ਦਸ ਕਿਲੋ ਤੋਂ ਬਾਅਦ ਸਾਢੇ ਪੰਜ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਭੇਜਦੇ ਹਾਂ।
ਪੂਰੇ ਪ੍ਰਬੰਧ ਨਾਲ ਜਾਊ,
ਪੂਰੇ ਪ੍ਰਬੰਧ ਨਾਲ ਜੋ ਆਸਟ੍ਰੇਲੀਆ ਦੇ ਗਰੰਟੀ ਡਿਲੀਵਰ ਹੋਊਗਾ ਛੇਤੀ।
ਛੇਤੀ ਜਾਊ।
ਨਿਊਜ਼ੀਲੈਂਡ ਕੋਈ ਬੰਦਾ ਖਾਣ ਪੀਣ ਵਾਲਾ ਸਮਾਨ ਨਹੀਂ ਭੇਜਦਾ, ਅਸੀਂ ਨਿਊਜ਼ੀਲੈਂਡ ਵੀ ਖਾਣ ਪੀਣ ਵਾਲਾ ਸਮਾਨ ਭੇਜਦੇ ਨੇ, ਦਸ ਬਾਰਾਂ ਦਿਨ ਚ ਪਹੁੰਚ ਜਾਂਦਾ।
ਠੀਕ ਹੈ। ਹਾਂ,
ਦਸ ਕਿਲੋ ਤੋਂ ਬਾਅਦ ਸਾਢੇ ਛੇ ਸੌ ਰੁਪਏ ਕਿਲੋ ਰੇਟ ਹੈ,
ਲੈ ਵੀ ਰੇਟ ਪੂਰੇ ਪੰਜਾਬ ਚੋਂ ਇਹਨਾਂ ਦੇ ਘੱਟ ਨੇ ਸਭ ਤੋਂ, ਤਾਂ ਹੀ ਤੁਹਾਡਾ ਨਾਂ ਚੱਲਦਾ ਬਾਈ, ਹਨਾ?
ਨਾਮ ਚੱਲਦਾ ਬਾਈ।
ਤੇ ਦੂਜੀ ਗੱਲ ਬਾਈ, ਯੂ ਐਸ ਤੇ ਕੈਨੇਡਾ ਦਾ ਵੀ ਦੱਸ ਦੇ ਕੋਈ ਗੱਲ।
ਬਾਈ ਯੂ ਐਸ ਏ ਕੈਨੇਡਾ ਦਾ ਆਪਾਂ ਨੇ ਤੁਹਾਡੀ ਪਿਛਲੀ ਵੀਡੀਓ ਰੇਟ ਪਾਈ ਸੀ ਸਾਢੇ ਸੱਤ ਸੌ ਰੁਪਏ ਕਿਲੋ, ਆਪਾਂ ਨੇ ਵੀਹ ਰੁਪਏ ਹੋਰ ਘਟਾ ਤੇ ਦਸ ਕਿਲੋ ਤੋਂ ਬਾਅਦ ਸੱਤ ਸੌ ਤੀਹ ਰੁਪਏ ਕਿਲੋ ਰੇਟ, ਚਾਰ ਪੰਜ ਦਿਨ ਚ ਡਿਲੀਵਰੀ ਕਰਦੇ ਹਾਂ।
ਹਾਂ ਹਾਂ, ਮੰਨ ਰੇਟ ਤਾਂ ਤੂੰ ਘੱਟ ਲਏਗਾ, ਦੂਜੀ ਗੱਲ ਪੈਕਿੰਗ ਪੂਰੀ ਸੋਹਣੀ ਕਰਕੇ ਭੇਜੇਗਾ।
ਬਾਈ ਪੈਕਿੰਗ ਬਾਈ ਆਪਾਂ ਫਰੈਸ਼ ਡੱਬੇ ਯੂਜ਼ ਕਰਦੇ ਹਾਂ, ਡੱਬੇ ਨੂੰ ਕੋਈ ਡੈਮੇਜ ਨਹੀਂ ਹੁੰਦਾ ਗਾ, ਰੈਪ ਰੂਪ ਸਾਰਾ ਕਰ ਬਬਲ ਰੈਪ ਕਰਕੇ ਭੇਜਦੇ ਆਪਾਂ, ਕਿਸੇ ਬੰਦਾ ਸਮਾਨ ਡੈਮੇਜ ਨਹੀਂ ਹੁੰਦਾ।
ਹਾਂ, ਰੈਪ ਰੂਪ ਚ ਲਾ ਕੇ ਭੇਜੇਗਾ ਉੱਪਰ। ਟੁੱਟਣ ਭੱਜਣ ਟੁੱਟਣ ਭੱਜਣ ਦੀ ਜ਼ਿੰਮੇਵਾਰੀ ਆ। ਤੇ ਛੇਤੀ ਛੇਤੀ।
ਟੁੱਟਣ ਭੱਜਣ ਦੀ ਉਮਰ ਏ, ਛੇਤੀ ਚਾਰ ਪੰਜ ਦਿਨ 'ਚ ਪਹੁੰਚੋ ਤੁਹਾਡਾ ਸਮਾਨ। ਤੇ ਆਹ ਦੇਖ ਲਓ, ਕਿਸੇ ਦਾ ਬੰਦੇ ਦਾ ਡਿਨਰ ਸੈੱਟ ਆਇਆ ਕੰਚ ਦਾ, ਇਹ ਬੰਦੇ ਨੂੰ ਕਹਤਾ ਕਿ ਟੁੱਟ ਗਿਆ ਸਾਰੇ ਪੈਸੇ ਲੈ ਲਈ ਵਾਪਸ ਇਹਦੇ, ਇੱਕ ਚੀਜ਼ ਨਹੀਂ ਬੰਦੇ ਦੀ ਟੁੱਟਣੀ ਹੈਗੀ ਇਹਦੀ।
ਹਾਂ ਹਾਂ ਹਾਂ, ਲੈ ਵੀ ਇੱਥੋਂ ਭਰ ਭਰ ਗੱਡੀਆਂ ਜਾਂਦੇ ਨੇ। ਆ ਆਉਣਾ ਕਿੱਥੇ ਜੇ ਪੂਏ ਦੱਸਿਓ।
ਆਉਣਾ ਤੁਹਾਨੂੰ ਵੀਰੇ ਆਪਣੇ ਆਫਿਸ ਦੋ ਨੇ, ਇੱਕ ਮਲੇਰਕੋਟਲੇ, ਇੱਕ ਰਾਏਕੋਟ ਆ।
ਹੂੰ ਹੂੰ
ਮਲੇਰਕੋਟਲੇ ਬੱਸ ਸਟੈਂਡ ਦੇ ਪਿੱਛੇ ਡਾਕਟਰ ਚਰਨਜੀਤ ਦੇ ਕੋਲੇ ਆ ਤੇ ਆਪ ਡੈਸਟਨੀ ਇੰਟਰਨੈਸ਼ਨਲ ਕੋਰੀਅਰ ਆਪਣੀ ਸ਼ੋਪ ਦਾ ਨਾਮ ਹੈ।
ਡੈਸਟਨੀ,
ਤੇ ਦੂਜੀ ਸ਼ੋਪ ਆਪਣੀ ਹੈਗੀ ਰਾਏਕੋਟ, ਰਾਏਕੋਟ ਬੱਸ ਸਟੈਂਡ ਦੇ ਪਿੱਛੇ ਨਾਨਕਸਰ ਠਾਠ ਦੇ ਕੋਲ।
ਠੀਕ ਹੈ।